ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 11 ਜੂਨ 2025 ਤੇ ਟਾਈਮ ਕਰੀਬ ਰਾਤ ਦੇ 8:30 ਹੋਣ ਜਾ ਰਹੇ ਨੇ। ਗੱਲਬਾਤ ਗਰਮੀ ਨੂੰ ਲੈ ਕੇ ਕਰਾਂਗੇ ਤੇ ਮੀਂਹ ਹਨੇਰੀ ਨੂੰ ਰਾਹਤ ਕਦੋਂ ਮਿਲ ਸਕਦੀ ਹੈ ਗਰਮੀ ਤੋਂ, ਉਹਦੇ ਬਾਰੇ ਗੱਲਬਾਤ ਕਰਾਂਗੇ। ਜੇ ਅੱਜ ਟੈਂਪਰੇਚਰ ਦੀ ਗੱਲ ਕੀਤੀ ਜਾਵੇ ਤਾਂ ਦਿਨ ਦਾ ਪਾਰਾ ਜਿਹੜਾ ਅੱਜ 45.8 ਮੈਕਸਿਮਮ ਜਿਹੜਾ ਬਠਿੰਡਾ ਏਅਰਪੋਰਟ, ਇਸੇ ਤਰ੍ਹਾਂ 45.8 ਜਿਹੜਾ ਅੰਮ੍ਰਿਤਸਰ ਤੇ 45.8 ਨਾਲ ਹੀ ਜਿਹੜਾ ਮਾਨਸਾ ਡਿਗਰੀ ਅੱਜ ਗਰਮ ਰਿਹਾ। ਪੰਜਾਬ ਦੇ ਬਹੁਤੇ ਖੇਤਰਾਂ 'ਚ ਅੱਜ 45 ਡਿਗਰੀ ਦੇ ਆਸ-ਪਾਸ ਜਿਹੜਾ ਟੈਂਪਰੇਚਰ ਰਿਕਾਰਡ ਹੋਇਆ ਤੇ ਕੁਝ ਇਲਾਕਿਆਂ ਵਿੱਚ ਅੱਜ ਜਿਹੜਾ 44, 43, 44 ਡਿਗਰੀ ਦੇ ਆਸ-ਪਾਸ ਦਿਨ ਦਾ ਪਾਰਾ ਰਿਕਾਰਡ ਹੋਇਆ ਤੇ ਉੱਥੇ ਹੀ ਗੰਗਾ ਨਗਰ ਜਿਹੜਾ ਸਮੁੱਚੇ ਭਾਰਤ ਦੇ ਵਿੱਚੋਂ ਗਰਮ ਰਿਹਾ, ਜਿੱਥੇ ਦਿਨ ਦਾ ਪਾਰਾ 48 ਡਿਗਰੀ ਰਿਕਾਰਡ ਹੋਇਆ। ਹੁਣ ਇਹ ਤੋਂ ਰਾਹਤ ਕਦੋਂ ਮਿਲ ਸਕਦੀ ਆ? ਅਗਲੇ 2-3 ਦਿਨ ਇਸੇ ਤਰ੍ਹਾਂ ਗਰਮੀ ਤੇ ਲੋ ਦਾ ਦੌਰ ਜਾਰੀ ਰਹਿ ਸਕਦਾ। ਹਾਲਾਂਕਿ ਕੱਲ੍ਹ ਪਰਸੋਂ ਤੋਂ ਪੁਰੇ ਦੀਆਂ ਹਵਾਵਾਂ ਵਾਪਸੀ ਕਰਨਗੀਆਂ, ਜਿਹਦੇ ਨਾਲ ਨਮੀ ਵਿੱਚ ਵਾਧਾ ਹੋਊ, ਟੈਂਪਰੇਚਰ 1-2 ਡਿਗਰੀ ਜ਼ਰੂਰ ਘਟ ਸਕਦੇ ਆ, ਪਰ ਉਹ ਨਾ ਦੇ ਬਰਾਬਰ ਹੋਊਗਾ, ਕਿਉਂਕਿ ਜਦੋਂ ਪੁਰੇ ਵਾਲੀ ਹਵਾ ਮੁੜੂਗੀ, ਪੁਰੇ ਵਿੱਚ ਨਮੀ ਹੁੰਦੀ ਹੈ, ਨਮੀ ਵਿੱਚ ਵਾਧਾ ਹੋਣ ਨਾਲ ਜਿਹੜੀ ਹੁੰਮਸ ਤੇ ਵੱਟ ਵਾਲੀ ਗਰਮੀ ਹੈ ਜਿਹੜੀ ਉਹ ਵੱਧਦੀ ਦਿਖਾਈ ਦੇਊਗੀ। ਉਮੀਦ ਇਹ ਜਾਪ ਰਹੀ ਹੈ 13-14 ਨੂੰ ਪੁਰਾ ਮੁੜਨ ਦੇ ਨਾਲ, ਪੁਰੇ ਦੀ ਹਵਾ ਮੁੜਨ ਦੇ ਨਾਲ 13-14 ਜੂਨ ਨੂੰ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਨੇ। ਜਿੱਦਾਂ ਕਿ ਹੁਣ ਕਈ ਦਿਨਾਂ ਤੋਂ ਬਿਲਕੁਲ ਹੀ ਸਾਫ਼ ਬਣਿਆ ਹੋਇਆ ਮੌਸਮ, ਪਰ 13-14 ਨੂੰ ਕਿਤੇ ਕਿਤੇ ਸੰਭਾਵਨਾ ਰਹੂ ਗਰਜ ਚਮਕ ਵਾਲੇ ਬੱਦਲ ਬਣਨ ਦੀ, ਜਿਹੜੇ ਥੋੜੇ ਬਹੁਤ ਇਲਾਕਿਆਂ ਵਿੱਚ ਹਨੇਰੀ ਬੁੱਲੇ ਨੂੰ ਸੱਦਾ ਦੇ ਸਕਦੇ ਆ, ਪਰ ਬਹੁਤੇ ਇਲਾਕਿਆਂ 'ਚ ਮੌਸਮ ਜ਼ਿਆਦਾਤਰ ਖੁਸ਼ਕ ਤੇ ਗਰਮ ਰਹਿ ਸਕਦਾ। ਪਰ ਇਹ ਇੱਕ ਛੋਟੀ ਰਾਹਤ ਜ਼ਰੂਰ ਥੋੜੇ ਬਹੁਤ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦੀ ਆ। ਉਹ ਤੋਂ ਬਾਅਦ 15 ਜਾਂ 16 ਜੂਨ ਨੂੰ, 15-16 ਜੂਨ ਨੂੰ ਕਿਸੇ ਇੱਕ ਦਿਨ, ਖਾਸ ਕਰਕੇ 15 ਜੂਨ ਦੁਪਹਿਰ ਬਾਅਦ ਜਾਂ ਸ਼ਾਮ ਜਾਂ ਰਾਤ ਬਰਾਤੇ ਜਿਹੜਾ, ਜਾਂ 16 ਜੂਨ ਨੂੰ ਇੱਕ ਅੱਧੀ ਵਾਰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਟੁੱਟਵੇਂ ਮੀਂਹ ਦੀ ਹਲਚਲ ਹੋ ਸਕਦੀ ਹੈ ਤੇ ਬਹੁਤੇ ਖੇਤਰਾਂ 'ਚ ਹਨੇਰੀ ਬੁੱਲੇ ਦਾ ਦੌਰ ਜਿਹੜਾ ਦੇਖਣ ਨੂੰ ਮਿਲ ਸਕਦਾ ਗਾ। ਜੇ ਮਾਨਸੂਨ ਦੀ ਗੱਲ ਕਰੀਏ ਤਾਂ ਮਾਨਸੂਨ ਸੁਸਤ ਪਈ ਹੋਈ ਆ। ਸੁਸਤ ਪਈ ਮਾਨਸੂਨ ਮੁੜ ਤੋਂ ਜਿਹੜੀ ਐਕਟਿਵ ਹੋਣ ਦੀ ਸੰਭਾਵਨਾ ਬਣੀ ਹੋਈ ਹੈਗੀ, ਕਿਉਂਕਿ 13-14 ਜੂਨ ਦੇ ਆਸ-ਪਾਸ ਇੱਕ ਲੋ ਪ੍ਰੈਸ਼ਰ ਏਰੀਆ ਬੰਗਾਲ ਦੀ ਖਾੜੀ ਵਿੱਚ ਬਣਦਾ ਦਿਖਾਈ ਦੇ ਰਿਹਾ, ਜਿਹੜਾ ਕਿ ਮੱਧ ਭਾਰਤ ਨੂੰ ਪ੍ਰਭਾਵਿਤ ਕਰੂਗਾ, ਜਿਹਦੇ ਨਾਲ ਮੱਧ ਭਾਰਤ ਵੱਲ ਤੇਜ਼ੀ ਨਾਲ ਮਾਨਸੂਨ ਵਧੂਗੀ ਤੇ ਹੋਰ ਵੀ ਇਲਾਕਿਆਂ ਨੂੰ ਤੇਜ਼ੀ ਨਾਲ ਜਿਹੜੀ ਕਵਰ ਕਰ ਸਕਦੀ ਹੈ। ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਵੀ 20-25 ਜੂਨ ਦੇ ਵਿਚਕਾਰ ਮਾਨਸੂਨ ਪੁੱਜਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈਗੀ। 20 ਤੋਂ ਬਾਅਦ ਜਿਹੜੇ ਮੀਂਹ ਦੀਆਂ ਕਾਰਵਾਈਆਂ ਥੋੜੀਆਂ ਤੇਜ਼ ਹੋਣ ਦੀ ਸੰਭਾਵਨਾ ਹੈਗੀ। 20 ਤੋਂ 25 ਜੂਨ ਦੇ ਵਿਚਕਾਰ ਪੰਜਾਬ ਦੇ ਵਿੱਚ ਮੀਂਹਾਂ ਦਾ ਦੌਰ ਜਿਹੜਾ ਵੱਧਦਾ ਦਿਖਾਈ ਦੇ ਸਕਦਾ, ਇਦਾਂ ਦੀ ਸੰਭਾਵਨਾ ਜਾਪ ਰਹੀ ਹੈਗੀ। ਕੁਝ ਇਲਾਕਿਆਂ ਨੂੰ ਜਿਹੜੀ ਮਾਨਸੂਨ 22-23 ਜੂਨ ਦੇ ਲਾਗੇ ਕਵਰ ਕਰ ਸਕਦੀ ਹੈ, ਇਦਾਂ ਦੀ ਪੋਸੀਬਿਲਿਟੀ ਸੰਭਾਵਨਾ ਜਾਪ ਰਹੀ ਆ। ਪਰ ਮਾਨਸੂਨ ਦੀ ਦਸਤਕ ਤੋਂ ਪਹਿਲਾਂ ਇੱਕ ਅੱਧਾ ਮੀਂਹ ਹਨੇਰੀ ਦਾ ਦੌਰ ਚਾਹੇ 15 ਨੂੰ ਵਾਪਰ ਜੇ, ਚਾਹੇ 16 ਨੂੰ, ਕਈ ਏਰੀਆ ਦੇ ਵਿੱਚ ਇਦਾਂ ਦੀ ਸੰਭਾਵਨਾ ਹੈਗੀ ਆ ਵੀ ਇੱਕ ਅੱਧਾ ਮੀਂਹ ਹਨੇਰੀ ਦਾ ਦੌਰ ਜਿਹੜਾ ਪ੍ਰਭਾਵਿਤ ਕਰੂਗਾ ਮਾਨਸੂਨ ਤੋਂ ਪਹਿਲਾਂ। 13-14 ਨੂੰ ਕਿਤੇ ਕਿਤੇ ਸੰਭਾਵਨਾ ਰਹੂ, 15-16 ਨੂੰ ਕੁਝ ਕੁ ਇਲਾਕਿਆਂ ਵਿੱਚ ਇੱਕ ਅੱਧੀ ਟੁੱਟਵੀਂ ਮੀਂਹ ਦੀ ਕਾਰਵਾਈ ਜਿਹੜੀ, ਹਨੇਰੀ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ ਆ।